ਜਿਹੜਾ ਹੈ ਸਾਰੀ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਆਪਦੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ ਅਤੇ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਵੋਟਾਂ ਪਾਉਣ। ਤੇ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਸ਼ਾਂਤੀ ਬਣੀ ਰਹੇ ਅਤੇ ਗਿਣਤੀ ਤੱਕ ਕੋਈ ਐਸੀ ਅਣਸੁਖਾਵੀਂ ਘਟਨਾ ਨਾ ਹੋਵੇ ਅਤੇ ਲੋਕ ਰਾਜ ਵਾਸਤੇ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ। ਪਰ ਦੁੱਖ ਦੀ ਗੱਲ ਹੈ ਵੀ ਹੁਣ ਹਾਲਾਤ ਇਹ ਹੋ ਗਏ ਵੀ ਸਰਕਾਰਾਂ ਹੀ ਲੋਕ ਰਾਜ ਦਾ ਘਾਣ ਕਰ ਰਹੀਆਂ ਨੇ। ਤੇ ਆਸ ਕਰਦੇ ਹਾਂ ਵੀ ਜਿਹੜਾ ਨਿਰਪੱਖ ਜਿਹੜੀ ਇਹ ਚੋਣ ਹੋਏਗੀ ਅਤੇ ਜਿਹੜੇ ਹੱਕਦਾਰ ਨੇ, ਜਿਨ੍ਹਾਂ ਨੂੰ ਲੋਕ ਚਾਹਣਗੇ, ਉਹ ਲੋਕ ਉਮੀਦਵਾਰ ਜਿੱਤ ਕੇ ਉਹ ਮੈਂਬਰ ਬਣਨਗੇ ਅਤੇ ਆਪਦੇ ਇਲਾਕਿਆਂ ਦੀ, ਆਪਦੇ ਨਗਰਾਂ ਦੀ ਨੁਮਾਇੰਦਗੀ ਸਹੀ ਢੰਗ ਨਾਲ ਕਰਨਗੇ।
ਵੋਟਾਂ ਦੌਰਾਨ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਮਾਹੌਲ ਨੂੰ?
ਦੇਖੋ, ਹੁਣ ਤੱਕ ਤਾਂ ਪੰਜਾਬ ਦੇ ਲੋਕਾਂ ਨੇ ਤਾਂ ਬੜੀ ਸ਼ਾਂਤਮਈ ਢੰਗ ਨਾਲ ਹੀ ਸਾਰਾ ਕੁਝ ਕੀਤਾ ਹੈ, ਪਰ ਸਰਕਾਰ ਦੀ ਸ਼ਹਿ ਤੇ ਬਹੁਤ ਜਗ੍ਹਾ ਤੇ ਧੱਕਾ ਹੋਇਆ, ਉਹ ਬੜੀ ਮਾੜੀ ਗੱਲ ਹੈ ਤੇ ਇਹ ਇੱਕ ਰੁਝਾਨ ਬਣ ਗਿਆ। ਮਤਲਬ ਮਾੜੀ ਗੱਲ ਹੈ ਵੀ ਪਿਛਲੇ ਸਮੇਂ ਵਿੱਚ ਵੀ, ਹੁਣ ਵੀ ਇਹ ਜਿਹੜਾ ਸਰਕਾਰ ਦਾ ਤੰਤਰ ਹੈ ਉਹਨੂੰ ਵਰਤ ਕੇ ਜਿਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਇਹਦੇ ਵਿੱਚ ਠੱਲ ਪੈਣੀ ਚਾਹੀਦੀ ਹੈ। ਤੇ ਇਹ ਸਾਰਿਆਂ ਨੂੰ, ਸਿਆਸੀਆਂ ਪਾਰਟੀਆਂ ਨੂੰ ਘੱਟੋ ਘੱਟ ਇਸ ਗੱਲ ਤੇ ਤਾਂ ਇੱਕਮਤ ਹੋਣਾ ਚਾਹੀਦਾ ਵੀ ਲੋਕ ਰਾਜ ਚੋਂ ਅਸੀਂ ਸਾਰੇ ਨਿਕਲੇ ਹਾਂ, ਵੀ ਲੋਕ ਰਾਜ ਦੀ ਜਿੱਤ ਹੋਣੀ ਚਾਹੀਦੀ ਹੈ। ਸਾਡੀ ਕੋਈ ਉਮੀਦਵਾਰ ਜਿੱਤਦਾ ਹਾਰਦਾ ਉਹ ਬਾਅਦ ਦੀਆਂ ਗੱਲਾਂ ਨੇ।
ਸਰ, ਇਹ ਚੋਣਾਂ ਦਾ ਜਿਹੜਾ ਅਸਰ ਹੈ 2027 ਦੀ ਚੋਣਾਂ ਤੇ ਪਵੇਗਾ?
ਦੇਖੋ, ਚੋਣ ਦਾ ਤਾਂ ਅਸਰ ਪੈਂਦਾ ਹੀ ਹੈ, ਪਰ ਹਰ ਚੋਣ ਦੇ ਸਮੀਕਰਨ ਵੱਖ ਹੁੰਦੇ ਨੇ, ਮੁੱਦੇ ਵੱਖ ਹੁੰਦੇ ਨੇ, ਹਾਲਾਤ ਵੱਖ ਹੁੰਦੇ ਨੇ, ਕਿਉਂਕਿ ਸਰਕਾਰ ਦਾ ਸਮਾਂ ਹਜੇ ਸਾਲ ਰਹਿੰਦਾ ਹੈ, ਉਹ ਚੀਜ਼ਾਂ ਦਾ ਪ੍ਰਭਾਵ ਹੁੰਦਾ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਇਸ ਚੋਣਾਂ 'ਚ ਰਿਫਲੈਕਟ ਜ਼ਰੂਰ ਹੁੰਦੀਆਂ ਨੇ, ਲੋਕ ਕੀ ਸੋਚ ਰਹੇ।
ਢੀਂਡਸਾ ਸਾਹਿਬ, ਤੁਹਾਡੇ ਕਾਂਗਰਸ 'ਚ ਜਾਣ ਦੀਆਂ ਬੜੀਆਂ ਚਰਚਾਵਾਂ ਚੱਲ ਰਹੀਆਂ ਨੇ।
ਦੇਖੋ, ਜਾਣ ਬੁੱਝ ਕੇ ਕਿਸੇ ਦੀ ਸ਼ਰਾਰਤ ਸੀ। ਮੈਂ ਦਾਅਵੇ ਨਾਲ ਕਹਿ ਸਕਦਾ ਵੀ ਕੋਈ ਵੀ ਇੱਕ ਬੰਦਾ ਕਹਿ ਦੇ ਵੀ ਮੇਰੀ ਕਿਸੇ ਵੀ ਇਸ ਸੰਬੰਧੀ ਕਿਸੇ ਨਾਲ ਕੋਈ ਮਿਲਣਾ ਤਾਂ ਦੂਰ ਦੀ ਗੱਲ ਹੈ, ਗੱਲਬਾਤ ਵੀ ਹੋਈ ਹੋਵੇ ਤਾਂ ਮੈਂ ਦੇਣਦਾਰ ਹਾਂ। ਸੋ ਇਹ ਜਾਣ ਕੇ, ਕਿਉਂਕਿ ਜਦ ਤੁਸੀਂ ਕਹਿੰਦੇ ਜਦ ਕਿਸੇ ਬੰਦੇ ਦੇ ਖਿਲਾਫ ਤੁਸੀਂ ਕੁਝ ਹੋਰ ਨਹੀਂ ਕਰ ਸਕਦੇ, ਫਿਰ ਕੋਸ਼ਿਸ਼ ਕਰਦੇ ਉਹਨੂੰ ਬਦਨਾਮ ਕਰਨ ਦੀ।
ਤੁਹਾਨੂੰ ਲੱਗ
ਸੋ ਇਹ ਬਦਨਾਮ ਕਰਨ ਦੀ ਹੀ ਇਹਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਨੂੰ ਹੋਰ ਕੁਝ ਕਹਿਣ ਨਹੀਂ, ਸਾਡੇ ਖਿਲਾਫ ਕਹਿਣ ਨੂੰ ਹੈ ਨਹੀਂ। ਤੇ ਇਹੀਆਂ ਜਿਹੀਆਂ ਅਫਵਾਹਾਂ ਫੈਲਾ ਕੇ, ਖਾਸ ਤੌਰ ਤੇ ਚੋਣਾਂ ਦੇ ਵਿੱਚ ਜਦ ਜ਼ਿਲ੍ਹਾ ਪਰਿਸ਼ਦ ਬਲਾਕ ਸਮਿਤੀ ਦੀਆਂ ਚੋਣਾਂ ਪੈ ਰਹੀ, ਵੋਟਾਂ ਪੈ ਰਹੀਆਂ, ਉਦੋਂ ਸਾਡੇ ਜਿਹੜੇ ਵਰਕਰ ਨੇ, ਸਾਡੇ ਆਗੂ ਨੇ, ਉਹਨਾਂ ਵਿੱਚ ਭਰਮ ਭੁਲੇਖਾ ਪਾਉਣ ਲਈ ਜਾਂ ਉਹਨਾਂ 'ਚ ਦੁਵਿਧਾ ਪੈਦਾ ਕਰਨੀ, ਇਹ ਸਾਰੀ ਕੋਈ ਸ਼ਰਾਰਤ ਕੀਤੀ ਗਈ।
ਵਿਰਸਾ ਸਿੰਘ ਵਲਟੋਹਾ ਦੀ ਜਿਹੜੀ ਸਜ਼ਾ ਮੁਆਫੀ ਹੈ, ਉਹਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਅਕਾਲ ਤਖਤ ਦੇ ਵੱਲੋਂ ਦੁਬਾਰਾ ਕੀਤੀ ਗਈ?
ਦੇਖੋ, ਮੈਂ ਕੋਈ ਅਕਾਲ ਤਖਤ ਸਾਹਿਬ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਅਕਾਲ ਤਖਤ ਸਾਹਿਬ ਨੂੰ ਆਪਦੇ ਨਿੱਜੀ ਮਫਾਦਾਂ ਵਾਸਤੇ ਜਾਂ ਉਹਦੀ ਮਾਣ ਮਰਿਆਦਾ ਦਾ ਜ਼ਰੂਰ ਹਰ ਫੈਸਲਾ ਜੋ ਵੀ ਕੋਈ ਹੁੰਦਾ ਉਹਦਾ ਧਿਆਨ ਵਿੱਚ ਰੱਖਣਾ ਚਾਹੀਦਾ। ਇਹ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਹੈ ਵੀ ਉਹ ਕੋਈ ਵੀ ਜਿਹੜਾ ਫੈਸਲਾ ਕਰਦੇ ਨੇ ਜਾਂ ਕਿਸੇ ਵੀ ਸਿਆਸੀ ਚੀਜ਼ ਦੇ ਉੱਤੇ ਆਪਦਾ ਕੋਈ ਬਿਆਨ ਦਿੰਦੇ ਨੇ ਤਾਂ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਬਾਰੇ ਜ਼ਰੂਰ ਧਿਆਨ ਵਿੱਚ ਰੱਖਣਾ ਚਾਹੀਦਾ। ਬਾਕੀ ਅਸੀਂ ਸਾਰੇ ਉਸ ਸਥਾਨ ਦਾ, ਉਸ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦੇ ਹਾਂ। ਮੈਂ ਸਮਝਦਾ ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਕੋਈ ਟਿੱਪਣੀ ਕਰਨੀ ਮੇਰੇ ਵਾਸਤੇ ਕੋਈ ਬਾਹਲੀ ਉਹ ਨਹੀਂ ਹੋਏਗੀ।
ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ, ਤੁਹਾਡਾ ਧੜਾ ਕਿਸ ਤਰ੍ਹਾਂ ਦੇਖ ਰਿਹਾ? ਕਿਉਂਕਿ 2027 ਨੂੰ ਲੈ ਕੇ ਚਰਚਾਵਾਂ ਹੁਣੀ ਤੋਂ ਤੇਜ਼ ਨੇਗੀਆਂ।
ਉਹਦਾ ਸਮਾਂ ਅਜੇ ਚੋਣਾਂ ਦੇ ਵਿੱਚ ਪਿਆ ਹੈ, ਚਰਚਾਵਾਂ ਚੱਲਦੀਆਂ ਨੇ, ਜਦ ਤੱਕ ਕੋਈ ਚੀਜ਼ ਅਮਲੀ ਰੂਪ ਚ ਨਹੀਂ ਆਉਂਦੀ ਓਨਾ ਚਿਰ ਤੱਕ ਚਰਚਾਵਾਂ ਤੇ ਕੋਈ ਟਿੱਪਣੀ ਕਰਨੀ ਠੀਕ ਨਹੀਂ ਹੋਊਗੀ। ਪਰ ਅੱਜ ਦੇ ਜੋ ਪੰਜਾਬ ਦੇ ਹਾਲਾਤ ਨੇ, ਮੈਂ ਕਹਿ ਸਕਦਾ ਬੀਜੇਪੀ ਨਾਲ ਕੋਈ ਵੀ ਜੋ ਸਮਝੌਤਾ ਕਰੇਗਾ ਉਹਦੇ ਵਾਸਤੇ ਆਤਮਘਾਤੀ ਹੋਊਗਾ। ਬੀਜੇਪੀ ਨੇ ਜੋ ਪੰਜਾਬ ਦੇ ਨਾਲ ਪਿਛਲੇ ਕੁਝ ਸਮੇਂ ਦਾ ਰਵੱਈਆ ਰਿਹਾ ਪੰਜਾਬ ਵਿਰੋਧੀ, ਸੋ ਉਹ ਕੋਈ ਵੀ ਜਿਹੜਾ ਉਹਨਾਂ ਨਾਲ ਜਾਊਗਾ ਉਹਦਾ ਨੁਕਸਾਨ ਹੀ ਹੋਊ, ਮੇਰੇ ਮੰਨਣ ਮੁਤਾਬਕ ਉਹਦਾ ਫਾਇਦਾ ਨਹੀਂ ਹੋ ਸਕਦਾ। ਸੋ।